ਜ਼ਿਲ੍ਹਾ ਜਰਨਤ ਦੇ ਅਥੀਲੇ ਮਾਨਜੋ ਐਸਐਸਪੀ ਸਦਾਰ ਹਕੌਮਪ੍ਰੀਸਿੰਗ ਖੱਖ ਜੀ ਵੱਲੋਂ ਪੰਜਾਬ ਸਰਕਾਰ ਦੇ ਏਜੰਡੇ ਜੁੱਧ ਨਸ਼ਾ ਵਿਰੋਧ ਮਹਿੰਦਰ ਤਾਤਾ थाना ਮਹਿਕੁਰ ਦੇ ਮੁਖ ਅਫਸਰ ਇੰਸਪੈਕਟਰ ਸਕੰਦਰ ਸਿੰਘ ਵੱਲੋਂ ਲਗਾਤਾਰ ਪੱਲੇ ਤਰਫਾਂ ਦੀ ਡੈਨਮਾਈਟ ਸਰਚ آپریشن ਚਲਾਇਆ ਜਾ ਰਿਹਾ ਇਸੇ ਸਰਚ آپریشن ਤਹਿਤ ਵਿੱਕੀ ਔਰ ਫਰੌਣ ਕੀ ਪੁੱਤਰ ਗਨਾਨ ਸਿੰਘ ਪੈਂਡਸ ਮੈਨਪੁਰ ਜੀ ਜੋ ਜੇਲ੍ਹ ਚੋਂ ਆਇਆ ਹੋਇਆ ਇਹਦੇ ਤੇ ਪਹਿਲਾਂ ਵੀ ਤਿੰਨ ਮਕਦਮੇ ਦਰਜ ਹੈ ਇਹਨੂੰ ਕੱਲ ਵੱਡੀ ਬਰਾਮਦਗੀ ਸਮੇਤ 119 ਗੋਲੀਆਂ ਨਸ਼ੀਨੀਆਂ ਗੋਲੀਆਂ ਸਮੇਤ ਨੂੰ ਗ੍ਰਫਤਾਰ ਕੀਤਾ ਔਰ ਇਹ ਲਗਾਤਾਰ ਜਿਹੜਾ ਇਹ ਅਪਰਾਧ ਕਰ ਰਿਹਾ ਸੀਗਾ ਹੁਣ ਇਹਦੀ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਵੀ ਇਹ ਕਿੱਥੋਂ ਜਿਹੜਾ ਹੈ ਲੈ ਕੇ ਆ ਰਿਹਾ ਸੀ ਜਾਂ ਇਹਨੇ ਕੋਈ ਕਿਹੜੇ-ਕਿਹੜੇ ਤੇ ਪ੍ਰਾਪਰਟੀ ਬਣਾਈ ਆ ਇਸੇ ਤਰ੍ਹਾਂ ਇੱਕ ਹੋਰ ਆਪਰੇਸ਼ਨ ਦੌਰਾਨ ਬਲਵਿੰਦਰ ਸਿੰਘ ਪੁੱਤਰ ਵਰਿੰਦਰ ਪੁੱਤਰ ਨੇਤਵਾਸੀ ਸਮਲਪੁਰ ਨੂੰ 20 ਬੋਤਲਾਂ ਸ਼ਰਾਬ ਨਿਰਾਜ ਸਮੇਤ ਗ੍ਰਫਤਾਰ ਕੀਤਾ ਇਹਨਾਂ ਦੋਸ਼ੀਆਂ ਦੇ ਪਰਸੋਕਰ ਤੇ ਇਹਨਾਂ ਦੇ ਸਾਧਨਾਂ ਦੀ ਲਗਾਤਾਰ ਪੂਰੀ ਸੋਰੀ ਅਨਵਿਸਟਿਗੇਸ਼ਨ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਹਦਾਇਤਾਂ ਅਨੁਸਾਰ ਇਹਨਾਂ ਨਸ਼ੇ ਦੇ ਸਮਗਲਰਾਂ ਨੂੰ ਲਗਾਤਾਰ ਪੁਲਿਸ ਵੱਲੋਂ ਆਪਣੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਇਹ ਬਿਲਕੁਲ ਨਸ਼ਾ ਫਰੀ ਜਿਹੜਾ ਇਲਾਕਾ ਜਿਹੜਾ ਕੀਤਾ ਜਾਵੇਗਾ ਥੈਂਕ ਯੂ